ਹਾਂਜੀ, ਸੋ ਮਿੱਤਰੋ, welcome ਜੀ ਤੁਹਾਡਾ ਅੱਜ ਦੇ ਵਲੋਗ ਵਿੱਚ। ਤੇ ਅੱਜ ਦਾ ਵਲੋਗ ਸਟਾਰਟ ਹੋ ਗਿਆ ਦਾ ਵਾ ਪੂਰੇ ਚਾਰ ਵਜੇ। ਢਾਈ ਵਜੇ ਦਾ ਵਲੋਗ ਸਟਾਰਟ ਕੀਤਾ ਸੀ, ਪਹਿਲੇ ਚਾਰ ਪਾਰਟ ਕੱਟ ਕੀਤੇ। ਤੈਨੂੰ ਕੀ ਹੋਇਆ ਆ?
ਇਹ ਤੇ ਕਰਤਾ ਕੰਮ ਉਹੀ ਜਿੱਦਾਂ ਡਰਦੇ ਸੀ।
ਆਹ ਪਹਿਲੇ ਚਾਰ ਪਾਰਟ ਜਿਹੜੇ ਡਿਲੀਟ ਕਰਨੇ ਪਏ ਤਾਂ ਕਿਉਂਕਿ ਢਾਈ ਵਜੇ ਉੱਠੇ ਆ ਤੇ ਨਹਾਤੇ ਆ, ਉੱਪਰ ਆਏ ਤੇ ਮੀਂਹ ਪੈਣ ਦਿਆ ਸੀਗਾ। ਪਹਿਲਾਂ ਮੌਸਮ ਸੈੱਟ ਸੀ ਸਾਰਾ, ਤੇ ਹੁਣ ਵੇਖੋ ਕੰਮ ਚਿਕੜੋ ਚਿਕੜੀ ਹੋਇਆ ਦਾ ਆ। ਇੱਧਰ ਤਿਆਰ ਸ਼ਿਆਰ ਹੋ ਕੇ ਯਾਰ ਹੁਣੇ ਪਿਛਲੀ ਵਾਰੀ ਵੀ ਆਪਣੀ ਮੈਚਿੰਗ ਹੋ ਗਈ ਸੀ ਹਨਾ,
ਪਿਛਲੀ ਵਾਰੀ ਕੰਮ ਲਾਲੋ ਲਾਲ ਸੀ ਹਨਾ, ਤੇ ਪਿਛਲੇ ਉਹ ਤੇ ਹੁਣ ਅਗਲੇ ਪਤਾ ਨਹੀਂ ਜਿਹੜੇ ਮਿਲਦੇ ਆ ਤੇ ਉਹ ਕਿੱਦਾਂ ਦੇ ਪਾ ਕੇ ਆਉਂਦੇ ਤੇ ਕਿੱਦਾਂ ਦੇ ਨਹੀਂ ਪਾ ਕੇ ਆਉਂਦੇ।
ਤੇ ਇਸ ਵਾਰੀ ਸਾਡਾ ਦੋਵਾਂ ਦਾ ਇੱਕੋ ਜਿਹਾ ਫੇਰ ਹੋ ਗਿਆ ਹੈ ਨੈਚੁਰਲੀ। ਲਓ ਮਿੱਤਰੋ, ਇੱਥੋਂ ਆਪਾਂ ਚੱਲੀਏ ਸਤਨਾਮ ਨੂੰ ਪਹਿਲਾਂ ਮਿਲਣ। ਇਕੱਠੇ ਕਰਦੇ ਬੰਦੇ ਸਾਰੇ ਹੌਲੀ ਹੌਲੀ। ਤੇ ਚੈਨਲ ਦੇ ਨਾਲ ਜਿਹੜੇ ਨਵੇਂ ਅੱਜ ਜੁੜੇ ਨਾ, ਜਿਹੜੇ ਪਹਿਲੀ ਵਾਰੀ ਵਲੋਗ ਦੇਖਦੇ ਪਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਕਿਹੜੇ ਕਿਹੜੇ ਸ਼ਹਿਰ ਤੋਂ ਜੇ ਤੇ ਬਾਬੇ ਨਾਨਕ ਦਾ ਵਿਆਹ ਤੁਸੀਂ ਦੇਖਿਆ ਕਿ ਨਹੀਂ, ਕਮੈਂਟਾਂ ਜਰੂਰ ਦੱਸਿਓ। ਬਾਕੀ ਨਿਕਲ ਗਏ ਦੇ ਆ, ਬਾਰਿਸ਼ ਆਂਦੀ ਪਈ ਆ, ਰੌਣਕਾਂ ਫੁੱਲ ਲੱਗੀਆਂ ਦੀਆਂ ਇੱਧਰ। ਇਹ ਕਰਨੇ ਹੋਏ
ਮੀਂਹ ਕਰਤਾ ਕੰਮ ਉਹੀ।
ਢੁੱਕ ਜਾ,
ਇੱਕ ਵੀਡੀਓ ਬਣਾ ਲੈਂਦੇ।
ਵੀਡੀਓ ਨਾ ਬਣਾਓ, ਫੋਟੋ। ਨਾ ਨਾ, ਉਹ ਉਧਰ ਵੀ ਝੂਟੇ ਲੱਗੇ ਤੇ ਅੱਜ।
ਥੋੜਾ ਜਿਹਾ ਤੇਰੀ ਤੇਰੇ ਲਈ
ਠੀਕ ਆ, ਠੀਕ ਆ,
ਆ ਜਾ ਮੈਂ ਵੀ ਤੂੰ ਦੀ ਨਾਲ ਇਹ ਤੂੰ ਦੀ ਤਾਂ ਕੰਮ ਜਾਈ ਇੱਕ ਵਾਰੀ
ਭਜਾਈ ਉੱਤੋਂ ਫੜ ਲਿਆ ਕਰਕੇ।
ਕੌਣ ਲਵਾ
ਹੈਂ, ਪਿਛਲੀ ਵਾਰੀ ਲਈਆਂ ਤੇ ਸੀ ਮੇਰੇ ਕੋਲ, ਹਜੇ ਵੀ ਪਈਆਂ ਪਿਛਲੀ ਵਾਰ ਦੀਆਂ।
ਉਹ ਤੇ ਉਹ ਵੀ ਲੈ ਜਿਹੜੇ ਐਸਐਮ ਦੇ
ਚੱਲ ਬਹੁਤੀ ਦੇਰੀ ਨਾ ਕਰੀਏ, ਸੱਤੇ ਨੂੰ ਚੱਕੀ ਯਾਰ ਪਹਿਲਾਂ। ਤੇਰੀ ਕਮੀਜ਼ ਕਿੱਥੇ ਆ?
ਤਾਂ ਵੀਰ ਨੇ ਮੇਰੇ ਬੂਟ ਇੱਥੇ ਲਾਣੇ ਲੱਗਾ ਸੱਤੇ ਵੀ ਕੀ ਗੱਲ ਸਾਰਾ ਮੇਲਾ ਵੇਖਣਾ ਵਾ।
ਇਹਦੀ ਆਦਤ ਹੀ ਕਿਤੇ ਵੀ ਜਾਈਏ ਨਾ, ਇਹਨੇ ਇੰਦਾ ਕਰਕੇ ਨਾ, ਇਹਨੇ ਵੇਖੀਆਂ ਕਰਕੇ ਐ ਐ ਕਰਕੇ ਬੂਟ ਦੇ ਉੱਤੇ ਪੈਰ ਰੱਖ ਦਿੰਦਾ ਈ।
ਪਹੁੰਚੇ ਸੱਤੇ ਵੀਰੇ ਏਦਾਂ ਨਹੀਂ, ਕਮੀਜ਼ ਤੇ ਪਾ ਦਨੇ ਪਹਿਲਾਂ ਪਹੁੰਚੇ ਅੱਧਾ ਕੁ ਗੋਡੇ ਜਿੰਨਾ ਕਰ ਪਹਿਲਾਂ ਪਹੁੰਚਾ ਇੱਥੋਂ ਤੱਕ ਕਰ
ਟੰਗ ਟੋਂਗ ਹਾਂ ਬੱਸ ਕੇ ਬਸ ਏਦਾਂ ਪਤਾ ਲੱਗੇ ਮੇਲਾ ਵੇਖਣ ਆਏ ਆ।
ਇੱਕ ਲੱਤ ਨਾਲ ਏਦਾਂ ਨਾ ਕਰਦੀ ਜਿਹੜੀ ਓਏ ਨਹੀਂ ਪੈਂਟ ਲੰਬੀ ਕੱਦ ਛੋਟਾ ਵਾ। ਮੇਰੇ ਵੀਰੇ ਇੱਧਰ ਏਦਾਂ ਨਾ ਕਰਦੇ ਕਮੀਜ਼ ਏਦਾਂ ਕਰ ਵੇਖੀ
ਮੇਰੀ ਗੱਲ ਸੁਣ, ਨਗਰ ਕੀਰਤਨ ਪਹਿਲਾਂ ਜਾਣਾ ਵੇਖਣ? ਚਲੋ ਨਗਰ ਕੀਰਤਨ ਸਾਹਿਬ ਵੀ ਆ ਗਏ ਦਾ ਆ, ਪਹਿਲਾਂ ਉਹ ਦੇਖ ਲਈਏ। ਹੂੰ ਹੂੰ ਪਟਾਕੇ ਕਿੱਥੇ ਚੱਲਣ ਦੇ ਆ? ਇਧਰੋਂ ਦੀ ਆ, ਅੱਗੇ ਜਾ ਕੇ ਵਿਖਾਣੇ ਪੈਣਗੇ। ਆਓ ਜਾਂਦੇ ਉੱਤੇ ਤਾਜੀ।
ਹੋਰ ਕੀ ਲੱਭਣਾ ਤੁਹਾਨੂੰ?
ਹਨੇਰਾ ਕਰੋ ਪਹਿਲਾਂ, ਫਿਰ ਪਟਾਕੇ ਵਿਖਾਈਏ। ਹਨੇਰਾ ਕਰਨਾ ਪੈਣਾ, ਜਾਂਦਾ ਨਹੀਂ ਦੇਖਣੇ।
ਸਾਨੂੰ ਇਹ ਜਿਹੜਾ ਵਿਖਾਉਂਦਾ ਨੂੰ ਕਹਿ ਮੇਰਾ ਕਰ।
ਤਾਜੀ ਫਰੈਗਨੈਂਸ ਕਿੰਨੀ ਸੋਹਣੀ ਆਂਦੀ ਨਾ। ਆਓ ਜਾਂਦਾ ਇਹ, ਆਓ ਜਾਂਦਾ।
ਆਹ ਝੂਟੇ ਵਿਖਾਓ।
ਮੈਂ ਹਨੇਰਾ ਕਰਦਾ ਫੋਨ ਦੇ ਨਾਲ ਆ ਹੀ ਆਂਦਾ ਈ ਓ। ਨਗਰ ਕੀਰਤਨ ਤੋਂ ਬੰਦੇ ਸਿੱਧੇ ਆ ਕੇ ਘਰੇ ਢੇਰ ਹੋ ਗਏ ਤੇ ਚਪੇੜ ਮਾਰੀ ਇੱਕ ਠਾਰ ਕਰਦੀ। ਮਾਰੀ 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 ਕੋਤ ਉੱਥੇ ਉੱਠਦਾ ਨਹੀਂ, ਕੀ ਗੱਲ ਆ?
ਸੱਤੇ ਸੱਤੇ ਵੀਰ, ਸੱਤੇ ਦੀ ਫਿਰ ਮੁੱਦਾ ਹੋ ਗਿਆ ਕੰਮ।
ਸੱਤਾ ਮੁੱਦੇ ਹੋ ਕੇ ਸੁੱਤੇ ਦਾ ਆ। ਮਿੱਤਰੋ, ਆਪਾਂ ਨਗਰ ਕੀਰਤਨ ਦੇਖਦੇ ਪਏ ਸੀ, ਬਾਰਿਸ਼ ਬਹੁਤ ਤੇਜ਼ ਆ ਗਈ, ਸੋ ਆਪਾਂ ਵਾਪਸ ਆ ਗਏ ਹੁਣ ਘਰੇ ਤੇ ਬੈਠੇ ਆ ਮੀਂਹ ਹਟਣ ਦੀ। ਮੀਂਹ ਨਹੀਂ ਹਟਣ ਦਿਆ, ਕਰਨਾ ਕੀ ਆ? ਜਾ ਕੇ ਵੇਖਿਆ ਭਲਾ, ਵੇਖੀ ਵੇਖਾਈ ਭਲਾ ਮੀਂਹ ਕਿੰਨਾ ਕੁ ਪੈਂਦਾ
ਨੀਲੇ ਡਰਮ ਉਹ ਵੀ ਸਹੀ ਗੱਲ ਹੀ ਆ। ਉਹ ਲਈਏ ਨੀਲੇ ਡਰਮ ਲਈਏ ਤੇ ਕੱਟ ਕੇ ਨਾ ਅੱਧਾ ਅੱਧਾ ਸਿਰ ਤੇ ਧਰੀਏ ਤੇ ਚੱਲੀਏ।
ਹੈ। ਹੂੰ ਪਰਾਂ ਵੇਖਿਆ ਕੀ ਯਾਰ,
ਇਹਦੇ ਫਟ ਪਈ।
ਰਹਿਣ ਦੇ, ਉਹਨੇ ਪੱਗ ਬੰਨੀ ਨਹੀਂ ਤਾਂ ਛੱਡ ਦੇਣੀ ਆ। ਹਟ ਨਹੀਂ ਗੁਰੂਆ, ਮੀਂਹ ਤੇਜ਼ ਹੋ ਗਿਆ। ਉਹ ਚੈੱਕ ਕਰੋ ਕਿੰਨਾ ਤੇਜ਼ ਮੀਂਹ। ਮੀਂਹ ਵਧੀ ਜਾਣ ਦਿਆ ਆ, ਵਧੀ ਜਾਣ ਦਿਆ, ਪਰ ਕੋਈ ਗੱਲ ਨਹੀਂ। ਹਟ ਗਈ
ਹੋਰ ਠੀਕ।
ਹੈਂ, ਹੋਰ ਤੇ ਕੀ ਵਾਸੀ ਆ ਗਈ ਮੈਨੂੰ, ਮੈਂ ਕੀ ਕਰਾਂ? ਵਲੋਗ ਸੁਸਤੀ ਪੈ ਗਈ ਜੀ ਇੱਕ, ਮੇਰੀਆਂ ਅੱਖਾਂ ਵੀ ਐ ਪਾਟੀਆਂ ਨੀਂਦ ਨਾਲ। ਇੱਧਰ ਭਾਈ ਉਹ ਵੀ ਰੱਜਾ ਹੀ, ਉਹ ਉਹ ਪੂਰੇ ਪਾਟਿਆ ਹੀ। ਤੂੰ ਇਹ ਠੀਕ ਹੀ ਥੋੜਾ ਬਹੁਤਾ।
ਹੋਰ ਮੰਨ ਲਾ ਉਹਦੇ ਸੌ ਕੇ ਨਹੀਂ ਉੱਠਦੇ, ਮੁੱਦਾ ਹੋ ਗਿਆ ਸੁੱਤੇ।
ਇਹਨੇ ਫੇਰ ਵੀ ਘੰਟਾ ਟੁੱਟੀ ਲਾ ਲਈ ਸੌਣ ਦੀ।
ਨਹੀਂ, ਉਹ ਲਾਲ ਵੇ ਕਹਿੰਦਾ ਹੈ।
ਪਾਪਾ ਦਾ ਕਹਿੰਦਾ ਕਹਿੰਦਾ ਮੁੱਦਾ ਹੋ ਗਿਆ ਕਿੱਦਾਂ ਕੰਮ ਲਾ ਲੋ ਲਾ ਲੈ ਇੱਧਰ।
ਲਾਲੋ ਲਾਲ।
ਇਹ ਹੁਣ ਤੈਨੂੰ ਕੀ ਦੱਸੀਏ ਕਾਹਦੇ ਨਾਲ ਲਾਲ ਹੋਇਆ ਆ।
ਇੱਧਰ ਸੱਤੇ ਸੱਤੇ, ਮੇਰੀ ਗੱਲ ਸੁਣ, ਤੈਨੂੰ ਪਾਪੜ ਪਾਪੜ ਖਵਾਇਆ ਜਾਵੇ ਇੱਥੇ ਕੈਨੇਡਾ, ਇੱਥੇ ਅਮਰੀਕਾ।
ਇਹ ਆਪਾਂ ਵੀ ਸਿਆਲ ਚ ਲਾਲ ਹੋਏ ਥੋੜੀ ਦੇਰ ਲਈ,
ਗੁਪਤ ਰੱਖਣੀ ਗੱਲ, ਗੁਪਤ ਰੱਖਣੀ।
ਤਾਂ ਫੇਰ ਲਾਲ ਹੋ ਕੇ ਦੱਸਾਂਗੇ ਸਿਆਲ ਚ।
ਅੱਛਾ ਕਿੱਦਾਂ ਜੀ? ਮੈਂ ਕਿਹਾ ਖਰੇ ਇਹਨੂੰ ਪਾਪੜ ਖਵਾਇਆ ਜਾਵੇ ਇੱਥੇ ਕੈਨੇਡਾ ਤੇ ਇੱਥੇ ਅਮਰੀਕਾ ਹੈ। ਸੱਤੇ ਵੀਰ, ਹੋ ਜੇ ਥੋੜਾ ਥੋੜਾ
ਇੱਕ ਵੱਟਾ ਫੜ ਕੇ ਰੱਖ।
ਲਓ ਵੀ ਮਿੱਤਰੋ, ਮੀਂਹ ਮਸਾਂ ਹੀ ਹਟਿਆ ਜੇ ਤੇ ਯਾਰ ਹੁਣੇ ਪਹਿਲਾਂ ਵੇਖਣਗੇ ਸ਼ਾਸਤਰੀ ਨਗਰ ਦਾ ਮਾਹੌਲ ਚਾਲ, ਗੁਰਦਾਸਪੁਰ ਰੋਡ ਦਾ ਮਾਹੌਲ ਚਾਲ ਤੇ ਤੁਸੀਂ ਦੇਖ ਲਿਆ ਆ, ਉੱਥੇ ਕਾਫੀ ਰੌਣਕਾਂ ਲੱਗੀਆਂ ਸੀ। ਸੋ ਇੱਧਰ ਸ਼ਾਸਤਰੀ ਨਗਰ ਵਾਲਾ ਕੰਮ ਵੀ ਸੈੱਟ ਜੇ। ਮੀਂਹ ਯਾਰ, ਮੀਂਹ ਨੇ ਕੰਮ ਖਰਾਬ ਤਾਂ, ਚਿਕੜੋ ਚਿਕੜੀ ਕੰਮ ਹੋਇਆ ਪਿਆ ਆ।
ਐਂ ਜਾਣਾ ਐਂ ਗਿਆ ਨੂੰ ਐਂ ਕਿੱਥੇ ਵੀ ਰਹਿਣ ਚੱਲੇ
ਹੈ ਐ ਦੀ ਚਲੀਏ ਸ਼ਾਸਤਰੀ ਨਗਰ। ਉਹ ਗੰਡੀ ਭਾ ਲੱਗਾ ਓਏ, ਉਹ ਆਪਣਾ ਗੰਡੀ ਲੱਗਾ, ਉਹ ਵੇ ਗੰਡੀ ਲੱਗਾ।
ਆ ਗੰਡੀ ਵੀ ਲੈ ਆ।
ਭਾਜੀ ਉਹ ਕਿਤੇ ਲੈ ਆਉਣਾ ਜੀ।
ਇਹਦਾ ਕਿੰਨੇ ਲਵਾਤਾ ਇੱਥੇ?
ਉਹ ਸ਼ਨੀ ਨੂੰ ਲਵਾਇਆ ਹੋਣਾ।
ਉਸਤਾਦ ਜੀ ਗੱਡੀ ਲੈ ਆਉਣੀ ਚਾਹੀਦੀ ਸੀ। ਆਹ ਵੇਖੋ ਗੱਡੀਆਂ ਆਈਆਂ ਦੀਆਂ ਆ,
ਲੈ ਆਓ ਜਾ ਕੇ ਫਿਰ।
ਪਰ ਛਿੱਲੀ ਜਾਣੀ ਆ।
ਰਹਿਣ ਦੋ ਭਾਜੀ, ਰਹਿਣ ਦੋ।
ਹੂੰ
ਹਾਂ
ਯਾਰ ਓਏ, ਰਾਤੀ ਜਦੋਂ ਤੂੰ ਆਇਆ ਦੀਵਾਨ ਚੱਲਣ ਦੇ ਸੀ
ਜਣੀਆਂ
ਇਹ ਤੇ ਅੱਜ ਲੱਗਣੇ ਸੀ, ਅੱਜ ਲੱਗ ਮੀਂਹ ਆ ਗਿਆ ਉਹ।
ਤੇ ਫਿਰ ਹੁਣ ਕਿੱਦਾਂ ਕਰਨਗੇ
ਫਸ ਜਾਣੀ ਆ, ਫਸ ਜਾਣੀ ਆਉਂ ਜਿੱਦਾਂ ਉਹ ਨਾਰੀਅਲ ਨਹੀਂ ਛਿੱਲੀਦਾ।
ਕੰਮ? ਲੰਗਰੋਂ ਲੰਗਰੀ ਹੋਇਆ ਇੱਧਰ ਪੂਰਾ ਐ।
ਇੱਧਰ ਡੂਨੇ ਤੇ ਡੂਨਾ ਠਾਹ ਚੱਲਣ ਡਿਆ, ਡੂਨਾ ਠਾਹ, ਡੂਨੇ ਤੇ ਡੂਨਾ ਠਾਹ ਚੱਲਣ ਡਿਆ ਇਸੇ ਤੇ।
ਕਰੋ ਚੈੱਕ ਸ਼ਾਸਤਰੀ ਨਗਰ ਦਾ ਕਾਨਵਾ ਰੋਡ ਵਾਲਾ ਮੋੜ ਤੇ ਇੱਧਰ ਭੀੜ ਚੈੱਕ ਕਰੋ ਇੱਕ ਵਾਰੀ। ਆ Stag entry. ਇਹਦੇ ਨਾਲ ਉਹ ਸਾਡੇ ਹੂਟਰ ਦੀ ਆਵਾਜ਼ ਜ਼ਿਆਦਾ ਨਹੀਂ ਆ।
ਏਦਾਂ ਨਾ ਕੱਢੀਏ ਓਏ ਸੱਤੇ ਅਸੀਂ ਵੀ ਹੂਟਰ ਹੂਟਰ ਰਹਿ ਦਿੰਦੇ ਏਦਾਂ ਕਰ।
ਹੁਣ ਤੂੰ ਤਾਰੀਫ ਕਰੇਗਾ? ਨਹੀਂ ਨਹੀਂ ਹੁਣ ਤੂੰ ਤਾਰੀਫ ਕਰੇਗਾ? ਉਹਨਾਂ ਦੇ ਛਪਾਟੇ ਦੀ ਨਹੀਂ ਆਵਾਜ਼ ਜ਼ਿਆਦਾ ਹੀ ਆ।
ਬਾਕੀ ਯਾਰ ਆਹ ਇਹਨਾਂ ਨੂੰ ਸਾਰਿਆਂ ਨਾਲੋਂ ਵੱਧ ਘਾਟਾ ਪੈਂਦਾ ਮੇਲੇ ਤੇ ਇਹਨਾਂ ਦਾ, ਕਿਉਂਕਿ ਵਿਕਦਾ ਨਹੀਂ ਸਮਾਨ।
ਉਹ ਆ ਆ ਲੈਂਦੇ, ਉਹ ਜਿਹੜੀ ਰੀਲ ਨਹੀਂ ਪਾਈ ਤੂੰ ਮੱਝਾਂ ਵਾਲੀ।
ਲਓ ਵੀ ਮਿੱਤਰੋ, ਕਰ ਲਓ ਚੈੱਕ ਸ਼ਹਿਰ ਬਟਾਲੇ ਦੇ ਸ਼ਾਸਤਰੀ ਨਗਰ, ਜਿੱਥੇ ਮੇਲਾ ਮੇਨ ਲੱਗਦਾ ਏ, ਉਹ ਮਾਰਕੀਟ ਆ। ਸੋ ਜਿਹੜੇ ਬਟਾਲੇ ਵਾਲੇ ਉਹਨਾਂ ਨੂੰ ਤੇ ਪਤਾ ਹੋਏਗਾ, ਬਾਕੀ ਬਾਹਰ ਵਾਲਿਆਂ ਨੂੰ ਦੱਸਦੇ ਵੀ ਕਿ ਇੱਥੇ ਜਿਹੜਾ ਆ ਸਾਰੇ ਆ ਚੀਜ਼ਾਂ ਜਿਹੜੀਆਂ ਆਈਆਂ ਹੁੰਦੀਆਂ ਆ ਲੇਡੀਜ਼, ਮਤਲਬ ਘਰ ਦਾ ਸਮਾਨ ਸਾਰਾ ਇੱਥੋਂ ਮਿਲ ਜਾਂਦਾ ਆ। ਅੱਧਾ ਘੰਟਾ ਹੋ ਗਿਆ ਸ਼ਾਸਤਰੀ ਨਗਰ ਕ੍ਰੋਸ ਕਰਦਿਆਂ ਨੂੰ ਤੇ ਕਿਤੇ ਹੁਣ ਜਾ ਕੇ ਇੱਥੇ ਪਹੁੰਚੇ ਜੇ। ਤੇ ਇਹ ਦੱਸੋ ਉਸਤਾਦ ਜੀ ਕਿ ਝੂਟੇ ਪਹਿਲਾਂ ਲੈਣੇ ਆ ਕਿ ਜਾਂ ਅੱਗੇ ਚੱਲੀਏ?
ਪਹਿਲਾਂ ਘੁੰਮ ਫਿਰ ਲਈ।
ਪਹਿਲਾਂ ਘੁੰਮਣਾ ਫਿਰਨਾ ਆ, ਹਨੇਰਾ ਹੋ ਜਾਣਾ ਫਿਰ ਝੂਟੇ ਲੈਂਦੇ ਆ। ਹੈ ਉਸਤਾਦ ਜੀ, ਬੇੜੀ ਤੇ ਜੇ ਝੂਟਾ ਲੈਣਾ ਪਹਿਲਾਂ ਬੇੜੀ ਲੈ ਕੇ ਆਓ, ਇੱਥੋਂ ਲੰਘਿਆ ਨਹੀਂ ਜਾਣਾ ਹੁੰਦਾ।
ਤਾਂ ਬਾਈ
ਸੱਤ ਸਮੁੰਦਰ ਪਾਰ ਕਰੋ ਫੇਰ।
ਸੱਤੇ ਮਾਰ ਸਾਲ ਆਹ ਰਹਿਣ ਦੇ, ਬੂਟ ਗਿੱਲੇ ਹੋਣੇ।
ਲੋ ਜ਼ਿਆਦਾ ਕਹਿੰਦੇ ਹੋਏ ਨੇ। ਉੱਤੋਂ ਦੀ ਇੱਧਰ ਸ਼ਾਰਟਕਟ ਮਾਰੀਏ,
ਉੱਤੋਂ ਪਿੱਛੋਂ ਦੀ ਜਾਂਦੇ ਆ ਜੋ ਪਿੱਛੋਂ ਦੀ ਜਾਂਦੇ ਕੰਨੇ ਅੱਗੋਂ ਨੰਗੇ ਆਣਾ ਇੱਕ।
ਉੱਤੋਂ ਦੀ ਚਲੋ, ਉੱਤੋਂ ਦੀ
ਆਹ ਵੇਖੋ ਸ਼ਾਰਟਕਟ ਭਾਜੀ।
ਆ ਇੱਧਰ ਆ ਸੱਤੇ ਆ ਵੀ ਰਸਤਾ ਹੈਗਾ ਯਾਰ।
ਇੱਧਰ ਆ ਸੱਤੇ, ਇੱਧਰ ਨੂੰ ਵੜ।
ਲਓ ਵੀ ਮਿੱਤਰੋ, ਇੱਧਰ ਪੂਰੀਆਂ ਰੌਣਕਾਂ ਲੱਗੀਆਂ ਦੀਆਂ ਜੇ। ਝੂਟੇ ਸਾਰੇ ਹੀ ਚੱਲਣ ਦੇ, ਭਾਵੇਂ ਮੀਂਹ ਪੈਣ ਦਾ, ਝੂਟੇ ਸਾਰੇ ਚੱਲਣ ਦੇ ਜੇ ਪ੍ਰੋਪਰ। ਸੱਤੇ ਪਹਿਲਾਂ ਗੋਲ ਤੇ ਕਿ ਜਾਂ ਬੇੜੀ ਤੇ?
ਬੇੜੀ ਤੇ ਪਹਿਲਾਂ ਬੇੜੀ ਭਾਈ, ਬੇੜੀ ਬਹਿ ਜਾਓਗੇ।
ਬੇੜੀ ਤੁਸੀਂ ਭਾਜੀ?
ਬੇੜੀ।
ਡਰਨ ਵਾਲਾ ਨਹੀਂ ਕੋਈ, ਪਹਿਲਾਂ ਦੱਸ ਦੋ, ਡਰਨ ਵੀਰ ਡਰਨ ਵਾਲਾ ਬੰਦਾ ਤੇ ਨਹੀਂ ਹੈਗਾ।
ਮੈਂ ਤਾਂ ਲੈ ਲੈਣਾ ਆ, ਡਰਨ ਵਾਲਾ ਤੇ ਨਹੀਂ ਆ, ਕਿਉਂਕਿ ਇਹਨੇ ਵੀ ਲਿਆ ਦਾ, ਇਹਨੇ ਵੀ ਲਿਆ ਦਾ ਆ।
ਨੁੱਕਰ ਤੇ ਨੁੱਕਰ ਤੇ ਬਹਿਣਾ।
ਪੱਕੀ ਗੱਲ ਆ? ਚੱਲ ਠੀਕ ਆ।
ਬਾਕੀ ਬਾਕੀ
ਚਲੋ ਬੰਦ ਕਰੋ।
ਝੂਟਿਆਂ ਦੇ ਮੁੰਡੇ ਬਾਅਦ ਚੋਂ ਖੜਨੇ, ਪਹਿਲਾਂ ਇੱਥੇ ਮੁੰਡਿਆਂ ਨੂੰ ਖੱਟਾ ਖਵਾ ਲਈਏ। ਖੱਟਾ ਖਾ ਕੇ ਤੇਰਾ ਮਨ ਹੋਰ ਖੱਟਾ ਹੋਊਗਾ।
ਖੱਟਾ ਖਾ ਕੇ ਉੱਤੇ ਜਾ ਕੇ ਬਾਰੀ ਕਰ
ਇਹਦੀ ਐਟਮ ਪੈਣੀ ਹੋ।
ਆਹੀ ਆਟਮ ਪੈਣੀ
ਦੇਖ ਲਾ
ਮੈਨੂੰ ਪੁੱਛ, ਕੰਟੈਂਟ ਇਹ ਆ ਸਾਡਾ, ਪਹਿਲੀ ਵਾਰੀ ਚੜਨਾ ਇੰਨੇ ਯਾਰ।
ਪੱਕਾ ਉਹਦੇ ਵਾਲਾ ਹਿਸਾਬ ਹੀ ਨਾ ਜਿੱਦਾਂ ਉਹ ਕਰਦਾ।
ਵੀਰੇ ਮਿੱਠਾ ਰੋਕ ਕੇ ਤੇ ਖੱਟਾ ਠੋਕ ਕੇ।
ਚੱਲ ਤੂੰ ਵੀ ਇੱਥੇ ਤੇ ਮੈਂ ਵੀ ਇੱਥੇ।
ਲੋ ਵੀ ਮਿੱਤਰੋ, ਪੂਰੇ ਸੌ ਰੁਪਏ ਦੀ ਟਿਕਟ ਜੇ ਆਹ ਵਾਲੀ ਬੇੜੀ ਦੀ। ਤੇ ਬਾਕੀ ਵੇਖਦੇ ਆ ਹੁਣ ਕਿੰਨਾ ਟਾਈਮ ਜਿਹੜਾ ਆ ਇਹ ਝੂਟਾ ਦਿੰਦੇ। ਮੇਰਾ ਇਰਾਦਾ ਆਪਾਂ ਕੈਮਰਾ ਬਿਲਕੁਲ ਨਾ ਬੰਦ ਕੀਤਾ ਜਾਏ ਹਨਾ, ਵੇਖਾਂਗੇ ਕਿੰਨੀ ਦੇਰ ਝੂਟਾ ਦਿੰਦੇ ਆ। ਇਹਦੇ ਵਿੱਚ ਜਾਣਾ ਕੀ ਆ, ਇੱਧਰ ਚੈੱਕ ਕਰੋ ਜਰਾ ਲਾਈਨ, ਉਹ ਤੋਂ ਸਟਾਰਟ ਹੋਈ ਜੇ ਲਾਈਨ। ਤੇ ਲਾਈਨ ਇਹ ਆ ਵੇਖਿਓ, ਇਹ ਇੱਥੋਂ ਤੱਕ ਲਾਈਨ ਆਈ ਦੀ ਜੇ, ਇਹ ਇੱਥੋਂ ਤੱਕ। ਤੇ ਉਧਰ ਗੋਲ ਝੂਟੇ ਦੀ ਵੀ ਲਾਈਨ ਚੈੱਕ ਕਰੋ। ਕੰਮ ਪੂਰਾ ਬੇਬੀ ਹੋਇਆ ਪਿਆ ਜੇ। ਬਾਕੀ ਉਹਨਾਂ ਨੂੰ ਵੇਟ ਆ ਕਿ ਆਪਾਂ ਕਦੋਂ ਉੱਤੇ ਜਾਂਦੇ ਆ। ਉਹ ਵੀ ਮਿੱਤਰੋ, ਆਹ ਸਾਰੀ ਲਾਈਨ ਨੂੰ ਛੱਡ ਕੇ ਆਪਾਂ ਨੂੰ ਵੀ ਆਈ ਪੀ ਉਹ ਮਿਲ ਗਿਆ ਜੇ, ਕਿ ਆਪਾਂ ਜਿਹੜਾ ਆ ਬੈ ਪਿੱਛੋਂ ਦੀ ਚੱਲੇ ਆ। ਉਹ ਇਧਰ ਆ, ਉਹ ਪਾਣੀ 'ਚ ਅੜ ਗਏ ਵਿਚਾਰੇ।
ਕਰੋ ਚੈੱਕ ਸਟੈਗ ਐਂਟਰੀ ਆਪਣੀ। ਲਓ ਵੀ ਮਿੱਤਰੋ, ਸਾਨੂੰ ਸਬਸਕ੍ਰਿਪਸ਼ਨ ਮਿਲ ਗਿਆ, ਸਾਨੂੰ ਵੀਆਈਪੀ ਐਂਟਰੀ ਮਿਲੀ ਜੇ।
ਕਿਆ ਵਾ ਸਬਸਕ੍ਰਿਪਸ਼ਨ?
ਭਾਜੀ ਆ ਦੱਸੋ ਮਾੜਾ ਜਿਹਾ ਜਾਦੂ ਜਿਹਾ ਕਰਕੇ। ਹਾਂ, ਸਾਨੂੰ ਇੱਕ ਵਾਰੀ ਵਿਖਾਣਾ ਕਿੱਦਾਂ ਚਲਾਉਂਦੇ ਆ, ਆਪਾਂ ਆਰਾਮ ਨਾਲ ਚੜਾਂਗੇ ਉੱਤੇ।
ਰਾਉਂਡ
ਹਾਂ, ਆਰਾਮ ਨਾਲ ਚੜਾਂਗੇ ਉੱਤੇ।
ਉਹ ਲੈ ਚੜ ਗਿਆ ਈ।
ਓ ਜਾਂਦਾ ਈ ਓ।
ਇੱਧਰ ਚੈੱਕ ਕਰਵਾ, ਉੱਧਰ ਰਹਿਣ ਦੇ।
ਉਹ ਨਹੀਂ, ਉਹ ਆਓ ਰੇਸ ਆ,
ਮਾਮਾ ਕੁੜੀ ਨੂੰ ਘਬਰਾਹਟ ਹੋਣੀ ਹੋਵੇ
ਰਹਿਣ ਦੇ ਤੂੰ। ਐ ਐ ਆਹੋ ਜੀ, ਠੀਕ ਠਾਕ ਜੀ ਭਾਜੀ? ਠੀਕ ਠਾਕ ਜੀ, ਠੀਕ ਠਾਕ। ਲੋ ਵੀ ਮਿੱਤਰੋ, ਲਾਸਟ ਤੇ ਜਾਣਗੇ ਯਾਰ ਹੁਣੀ। ਸਭ ਤੋਂ ਪਹਿਲਾਂ ਚੜ ਗਈ ਓਏ। ਓ ਜਾਂਦਾ ਈ ਓ। ਓਏ ਜ਼ਿਆਦਾ ਕੰਮ ਖਤਰੇ ਵਾਲਾ ਈ ਇੱਧਰ ਦੇ। ਇੱਧਰ ਮੈਂ ਹੁੰਨਾ ਯਾਰ। ਵੇਖੀ ਭਾ ਮਾੜਾ ਜਿਹਾ ਯਾਰ, ਜਾਣ ਦੇ ਗਾਂਹ ਨੂੰ।
ਤੇਰੀ ਭਰਾ ਲੈ ਜਰਾ।
ਆਰਾਮ ਨਾਲ ਵੀਰੇ, ਆਰਾਮ ਨਾਲ, ਫੋਨ ਨਾ ਸੁੱਟ ਦਿਓ ਬਸ। ਭਾਜੀ ਮਾੜਾ ਜਿਹਾ ਅੱਗੇ ਹੋ ਯਾਰ, ਵਲੋਗ ਬਣਾਉਂਦੇ ਆ ਜੇ।
ਭਾਜੀ ਇੱਧਰ ਮਾੜਾ ਜਿਹਾ ਅੱਗੇ ਮਾੜਾ ਜਿਹਾ ਮਾੜਾ ਜਿਹਾ ਮਾੜਾ ਉਸਤਾਦ
ਹਾਂ, ਮਾੜਾ ਜਿਹਾ ਅੱਗੇ ਨਾ, ਪਿੱਛੇ ਨਾ ਆਉਣ ਦੋ ਇਹਨਾਂ ਨੂੰ। ਲੋ ਮਿੱਤਰੋ, ਇੱਧਰ ਕੰਮ ਖਰਾਬ ਹੋ ਗਿਆ ਜੀ,
ਉਸਤਾਦ ਮਾੜਾ ਜਿਹਾ ਪਿੱਛੇ ਹੋਇਆ।
ਨੱਪੇ ਗਏ ਜੀ।
ਸ਼ਰਮੇ ਇੱਥੇ ਦੇ ਕੰਮ ਖਤਰੇ ਵਾਲਾ। ਉਹ ਭਰਾਵਾ
ਮੇਰੇ ਨਾਲ ਅੱਧਾ ਫੋਨ ਜੇਬ ਚ ਪਾ ਲਈਏ ਓਏ, ਹਨਾ, ਪਾ ਲਈਏ ਨਾ
ਪਾਲਾ ਪਾਲਾ ਬੰਦ ਕਰ ਦੇ, ਬੰਦ ਕਰ ਦੇ, ਬੋਝੇ ਚ ਪਾ।
ਵੀ। ਉੱਥੋਂ ਆਪਾਂ ਇੱਥੇ ਆ ਗਏ ਜੇ ਕਿ ਪਿੱਛੇ ਜਿਹੜਾ ਨਾ ਕੰਮ ਜ਼ਿਆਦਾ ਫੁੱਲ ਹੋ ਗਿਆ, ਚੈੱਕ ਕਰਿਓ ਜਰਾ।
ਇੱਧਰ ਮੈਂ ਤੇ ਉਹ ਨੁਕਰੇ ਲੱਗਾ ਸੀ ਬੜੇ ਰਮਾਨ ਨਾਲ।
ਨੁਕਰੇ ਲਾ ਦੇਣਾ ਸੀ ਭਾਜੀ, ਹੱਥ ਪਾਉਣ ਨੂੰ ਕਿਤੇ ਜਗ੍ਹਾ ਨਹੀਂ ਸੀ।
ਹੱਥ ਭੋਨ,
ਵਧੀਆ ਭਾਜੀ, ਬਹਿ ਜਾਓ ਭਾਜੀ।
ਹੱਥ ਭੋਨ, ਹੱਥ ਭੋਨ।
ਚੱਲ ਪਿਆ ਈ ਓਏ। ਮਾਰ ਮਾਇਆ ਏ। ਲੋ ਮਿੱਤਰੋ, ਕੰਮ ਪੂਰਾ ਬੇਬੀ ਜੇ। ਡਰੇਗਾ ਤੇ ਨਹੀਂ?
ਉਹ ਡਰ ਗਿਆ ਈ, ਉਹ ਡਰ ਗਿਆ ਈ, ਉਹ ਡਰ ਗਿਆ ਈ, ਉਹ ਡਰ ਗਿਆ ਈ ਓਏ। ਓਏ ਡਰ ਗਿਆ।
ਸਾਲੇ ਵਲੌਗ ਬਣਾ
ਆਏ ਆਏ ਆਏ, ਉਹ ਮੇਰੇ ਨਖਰੂੜ ਦਾ ਮਾਰ।
ਭੈਣ, ਮੈਂ ਰੀਲ ਕੱਢਣੀ ਹਰੀ, ਉਹ ਵੀ ਨਹੀਂ ਨਿਕਲੀ।
ਉਹ ਬਾਕਰ ਤੂੰ ਗੁਰੂਆ, ਤੇਰਾ ਸੰਗਾ ਸੁੱਕ ਜਾਣਾ ਈ।
ਮੇਰੀ ਤਾਂ ਸਾਲੇ ਪਾੜ ਗਈ। ਓਏ, ਫੋਨ ਤੇ ਬਣਾ।
ਠੀਕ ਠਾਕ ਜੋ?
ਭੈਣ, ਮੈਂ ਕਿੱਦਾਂ ਕਿੱਦਾਂ ਪੱਟ ਪਿਆ।
ਲੋ ਵੀ ਮਿੱਤਰੋ, ਪੂਰਾ ਨਜ਼ਾਰਾ ਆਉਂਦਾ ਜੇ ਪੂਰਾ।
ਭਾਜੀ ਕੀ ਕਹਿੰਦੇ ਜੇ? ਪੂਰਾ ਨਜ਼ਾਰਾ ਆਉਂਦਾ।
ਨਹੀਂ ਯਾਰ, ਬੰਦੇ ਨੇ ਯੈਸ ਨਹੀਂ, ਬ੍ਰੇਕ ਮਾਰਨ ਦਿਆ ਭਾਜੀ, ਬ੍ਰੇਕ ਮਾਰਨ ਦਿਆ, ਬ੍ਰੇਕ ਮਾਰਨ ਦਿਆ, ਬ੍ਰੇਕ ਮਾਰਨ ਦਿਆ।
ਉਹ ਤਾਂ ਹੋਰ ਤੇਰੇ ਕਰੀ ਜਾ। ਠੀਕ ਠੀਕ।
ਲੋ ਵੀ ਮਿੱਤਰੋ, ਝੂਟਾ ਖਤਮ, ਖਤਮ, ਖਤਮ। ਮੇਲਾ ਮੁੱਕ ਗਿਆ ਜੀ ਓਏ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਤੁਹਾਨੂੰ ਉਡਾ ਦੇਣਾ ਸੀ ਵਿੱਚੋਂ, ਤੁਹਾਨੂੰ ਦੇ ਵਿੱਚ ਉਡਾ ਹੀ ਦੇਣਾ।
<laughs>
ਸੱਤਾ ਦਿੱਤਾ ਚੱਲਦਾ ਈ ਓ।
ਉਹਨੂੰ ਵੀਰ ਨੂੰ ਕਹਿ ਦੀ ਯੈਸ ਕਰਾ ਦੀ ਪੂਰੀ।
ਓਏ ਭੈਣ ਦੀ Batala promotion. ਕੀ ਹਾਲ ਜੀ? ਵਧੀਆ ਜੀ, ਵਧੀਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਯੈਸ ਕਰਾ ਦੀ ਭਰਾ ਪੂਰੀ। Thank you. ਕੀ ਹਾਲ ਜੀ?
ਸਾਰੇ ਉਹਨਾਂ ਨੂੰ ਹੱਥ ਕਰਾਤੀ ਪੂਰੀ ਪੂਰੀ।
ਵਧੀਆ, ਠੀਕ ਠਾਕ ਜੀ। ਬਹੁਤ ਉੱਤੇ ਦਿਓ ਫਿਰ ਤੇ ਇਹਨੂੰ ਪਤਾ ਕਰਦਾ ਇਹਦਾ ਮੁੰਡੋ ਸੱਚੀ ਗਵਾਚ ਗਿਆ ਜੀ। ਮੁੰਡਾ ਕਿੱਥੇ ਤੁਹਾਡਾ?
ਗਵਾਚ ਗਿਆ ਵਾ।
ਲੱਖ ਰੁਪਈਆ ਇਨਾਮ ਦੇਵਾਂਗੇ ਜਿਹਨੂੰ ਲੱਭਤਾ।
ਅਫਸਰ ਮੇਲੇ 'ਚ ਗਵਾਚ ਗਿਆ ਯਾਰ।
ਸੱਤੇ ਨੇ ਦੇਣਾ, ਸੱਤੇ ਨੇ, ਸੱਤੇ ਨੇ ਆ।
ਸੱਤੇ ਵੀਰ ਵੱਲੋਂ ਲੱਖ ਰੁਪਈਆ ਇਨਾਮ ਆ।
ਕਿੱਥੇ ਮੁੰਡਾ ਤੁਹਾਡਾ, ਕਿੱਥੇ ਆ?
ਮੁੰਡਾ ਗਵਾਚ ਗਿਆ ਵਾ ਮੇਲੇ ਵਿੱਚ ਬਾਬੇ ਦੇ ਆ।
ਤੁਹਾਡੇ ਕੋਈ ਲੈਣਾ ਮੁੰਡੋ ਦੀ ਮੰਮੀ ਨੇ।
ਸਾਡੇ ਕੋਲ ਦੱਸ ਕਿਉਂ ਰਹਿਣਾ।
ਆਓ ਚੜ ਚਲੀਏ ਫੇਰ।
ਉਹ ਭਰਾ ਉਹਦੇ ਵੱਲ ਤੇ ਵੇਖ ਕੇ ਡਰ ਆਉਂਦਿਆ ਵਾ।
ਆ ਤੇ ਭਾਈ ਮੇਰੇ ਪੱਟ ਤੇ ਇਹਨੇ ਚੁੰਡੀਆਂ ਮਾਰ ਮਾਰ ਮੈਨੂੰ ਲੱਗਦਾ ਖਰੂਟ ਮਾਰੇ ਐ ਚੰਗੇ।
ਮੈਂ ਸੱਤੇ ਲਾਗੇ ਬੈਠਾ, ਮੈਂ ਉੱਠ ਕੇ ਗਾਂਹ ਨੂੰ ਪਿਆ, ਮੈਂ ਸੱਤੇ ਨੂੰ ਫੜ ਲਿਆ ਬਾਅਦ 'ਚ। ਸੱਤੇ ਉੱਥੇ ਕੰਮ ਖਤਰੇ ਵਾਲਾ ਹੀ ਪਿੱਛੇ।
ਆਓ ਚਲੀਏ ਗਾਂਹ ਨੂੰ।
ਸੱਤੇ ਵੀਰੇ ਕੰਮ ਖਤਰੇ ਵਾਲਾ ਹੀ।
ਉਧਰ ਨੂੰ ਫਿਰ ਨਾ
ਚਲੋ ਚਲੋ ਆਇਓ।
ਲੋ ਮਿੱਤਰੋ, ਟੀਮ ਪੂਰੀ ਮਿਲ ਗਈ ਜੀ।
ਚੱਲੀਏ ਫਿਰ।
ਸਤਿ ਸ਼੍ਰੀ ਅਕਾਲ। ਵਧੀਆ ਭਾਜੀ।
ਆਵੇ
ਉਹ ਵੀ ਮਿੱਤਰੋ ਮੇਲੇ ਤੇ ਖੁਸ਼ੀ ਚੋਂ ਪੈ ਗਿਆ ਜੇ ਰੇਨਬੋ ਹੈ।
ਪਾਤੀ ਪੀਂਗ ਪਾਤੀ ਨਾ ਹੁੰਦਿਆ ਪੀਂਗ
ਉਹ ਪੀਂਘ ਤੇ ਪਈ, ਤੇਰੀ ਅੱਖ ਕਿਉਂ ਲਾ ਲਿਆ?
ਆਉਂਦਿਆਂ ਪੀਂਗ ਪਾਤੀ ਨਾ ਮੈਂ।
ਓਏ ਆ ਮੁੰਡੋ ਗਵਾਚਣ ਦੀ, ਉਹਦੀ ਮੁੰਡੇ ਗਵਾਚਣ ਦੀ ਟੈਨਸ਼ਨ ਲੈ ਗਿਆ ਜੀ, ਰੋ ਰੋ ਕੇ ਅੱਖਾਂ ਲਾਲ ਕਰ ਲਈਆਂ ਇਹਨੇ।
ਟੈਨਸ਼ਨ ਨਹੀਂ ਲੈਣੀ
ਨਹੀਂ ਪਤਾ ਗੱਲ ਇਹਨੇ
ਉਹਦੇ ਦਿਲ ਦੇ ਵੇਲਾ ਕੀ ਚਲ ਗਈ ਓ।
ਓ ਯਾਰ ਅਫਸਰ ਨੂੰ ਛੇਤੀ ਛੇਤੀ ਟੈਗ ਕਰੋ ਵੀਡੀਓ, ਅਫਸਰ ਇਹਨਾਂ ਦਾ ਗਵਾਚ ਗਿਆ ਜੀ।
ਉਹ ਮੈਂ ਨਾ ਵੀ ਜਿਹੜਾ ਵੀ ਲੱਭੂਗਾ ਲੱਖ ਰੁਪਈਆ ਸੱਤੇ ਵੀਰ ਵੱਲੋਂ ਇਨਾਮ ਵਾ।
ਸੱਤੇ ਵੀਰ ਬੋਲੀ।
ਲੱਖ ਦੇਣਾ ਪੈਣਾ ਹੀ।
ਉਹ ਮੇਰੀ ਗੱਲ ਸੁਣਾ, ਫੋਟੋ ਲਾ ਲਈ ਇੱਕ।
ਤਾਜੀ ਬੰਦੇ ਹੋਣ ਤੇ ਤੁਹਾਡੇ ਵਰਗੇ ਹੋਣ, ਹੁੰਦਾ ਨਾ ਹੀ ਹੋਣ ਨਾਲ।
ਪਾਣੀ ਦਾ
ਕਰੋ ਚੈੱਕ, ਵੀਹਾਂ ਦੀ ਬੋਤਲ ਲਈ ਸੀ ਮੋਗੀ ਬੰਦਿਆਂ ਨੇ ਲੰਗਰ ਚੋਂ। ਗਲਾਸੀਆਂ ਵਿਖਾਓ ਕਿੰਨੀਆਂ ਫੜੀਆਂ ਜੀ।
ਬੁੱਲੇ ਹੋਰ ਪਾ।
ਭਰਨੀ ਪੂਰੇ ਵੀਹ, ਇਹ ਵਾਪਸ ਉਹਨੂੰ ਕਰਕੇ ਆਉਣੀ ਆ।
ਪੂਰੀ ਲੋੜ ਆ ਨੂੰ ਪਾਣੀ ਬੁੱਲੇ। ਆਹੋ।
ਜਾਨ ਜਾਨ ਰਾਜਸਥਾਨ ਰਹਿ ਗਏ, ਤੈਨੂੰ ਸਾਨੂੰ ਪਤਾ ਉਹ ਪਾਣੀ ਦਾ ਮੁੱਲ ਕੀ ਆ।
ਰਾਜਸਥਾਨ ਵਾਲਿਆਂ ਨੇ ਤੈਨੂੰ ਉੱਥੇ ਨਹੀਂ ਰੱਖਿਆ।
ਉਹ ਆਂਦੇ ਤੈਨੂੰ ਸ਼ਰਮਾ ਡੀਕਣ ਡਿਆ, ਬਾਬੇ ਦੇ ਵਿਆਹ ਲਈ ਚੱਲ ਜਾ।
ਅੱਛਾ ਤਦ ਹੀ ਆ ਗਿਆ, ਲੇਟ ਆਇਆ ਪਰ ਯਾਰ ਤੂੰ ਅੱਜ।
ਸਾਡਾ ਬੰਦਾ ਆ, ਸਾਡਾ ਬੰਦਾ ਰਾਜਸਥਾਨ ਹੀ ਰਹਿ ਗਿਆ ਜਾਪਦਾ।
ਉਹ ਨਹੀਂ, ਉਹ ਗਵਾਚ ਗਿਆ ਆ ਅਫਸਰ, ਗਵਾਚ ਗਿਆ ਮੇਲੇ 'ਚ।
ਕੀ ਪਤਾ ਸਾਲਾ ਕਿੱਧਰ ਰਹਿ ਗਿਆ। ਓਏ ਉਹ ਫੜਾ ਗਿਆ।
ਇਹ ਕਿਤੇ ਗੁੰਮ ਕਰਦਾ ਮੈਂ।
ਚਲੋ ਆਈਲਾ ਬਟਾਲੇ ਦਾ ਮਾਹੌਲ ਚੱਲ ਜਾ ਕਰ ਲੋ, ਬਹੁਤਾ ਹੀ ਸੋਹਣਾ ਲੱਗਣ ਡਿਆ, ਬਹੁਤ ਰੌਣਕਾਂ ਲੱਗੀਆਂ ਜੇ।
I love Batala, I love Batala.
ਹੈਂ ਐ ਚਲੋ ਚਲੋ ਉੱਧਰ ਚਲੀਏ, ਚਲੀਏ ਇੱਧਰ।
ਇਹਨਾਂ ਦਾ ਬੰਦਾ ਇਹਨਾਂ ਦਾ ਬੰਦਾ ਗਵਾਚ ਗਿਆ, ਇਹਨਾਂ ਨੂੰ ਤੇ ਖੁਸ਼ੀ ਬੜੀ ਆ।
ਕਿੱਥੇ ਗਿਆ ਈ?
ਆਓ ਖੁਸ਼ ਮੁੰਡਿਆ, ਆਓ ਖੁਸ਼ ਮੁੰਡਿਆ।
ਇਹਨਾਂ ਨੂੰ ਤੇ ਬੰਦੇ
ਉਹ ਮਾਮਾ ਰੋ ਰੋ ਕੇ ਉਹਨੇ ਆਪਣੀ ਅੱਖ ਲਾਲ ਕਰ ਲਈ ਆ।
ਇਹਨਾਂ ਦਾ ਇਹਨਾਂ ਦਾ ਬੰਦਾ ਗਵਾਚ ਗਿਆ, ਇਹਨਾਂ ਨੂੰ ਤੇ ਖੁਸ਼ੀ ਬੜੀ ਆ ਆਪਣੇ ਬੰਦੇ ਗਵਾਚ।
ਵੇਖੋ ਜੇ ਕਰ ਸੋਚੀਆਂ। ਓਏ ਵੇਖੀ ਰੋਂਦਾ ਉਹ ਬੁੱਲੇ ਬੁੱਲੇ ਲੋਕ ਦੱਸ।
ਓ ਨਹੀਂ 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 ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਨਹੀਂ ਨਹੀਂ ਨਹੀਂ, ਰੋ ਕੇ ਨਹੀਂ ਵਿਖਾਣਾ, ਰੋ ਕੇ ਨਹੀਂ ਵਿਖਾਣਾ।
ਮੇਰਾ ਜਦ ਆ ਗਿਆ ਮੇਰਾ ਭਰਾ।
ਆਓ ਆਓ। ਲੋ ਮਿੱਤਰ, ਰੌਣਕਾਂ ਫੁੱਲ ਜੇ। ਹੁਣ ਆਪਾਂ ਜਾਵਾਂਗੇ ਇੱਧਰਲੀ ਸਾਈਡ ਨੂੰ। ਇੱਧਰ ਵੀ ਝੂਟੇ ਲੱਗੇ ਤੇ ਆ। ਇਹ ਹੈਗਾ ਆ ਆਰ ਬਾਬਾ ਦੇ ਬਿਲਕੁਲ ਸਾਹਮਣੇ। ਸੋ ਵਿਊ ਬਹੁਤ ਸੋਹਣਾ ਜਿਹਾ ਆਉਂਦਾ ਜੀ।
ਹਾਂ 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 ਮਿੱਤਰੋ, ਇੱਧਰ ਵਿਊ ਤੇ ਬਾਹਲਾ ਸੋਹਣਾ, ਪਰ ਇੱਧਰ ਕੰਮ ਬਾਹਲਾ ਚਿਕੜੋ ਚਿਕੜੀ ਜੇ। ਸੋ ਬੰਦੇ ਸਾਰੇ ਜਿਹੜੇ ਆ ਬੂਟਾਂ ਵਾਲੇ ਆ। ਨਹੀਂ ਤੇ ਐ ਕਰੀਏ, ਬੂਟ ਲਾ ਕੇ ਆਈਏ ਕਾਨ ਸਾਹਿਬ, ਉੱਥੇ ਜੋੜਾ ਘਰ ਜਮਾ ਕਰਾ ਆਉਂਦੇ ਆ।
ਨਹੀਂ ਨਹੀਂ, ਇਦਾਂ ਕਰਦੇ ਚੱਪਲਾਂ ਤੇ ਬੂਟ ਜਰਾਬਾਂ ਪਾ ਉਹਨੇ ਗੱਲੀਆਂ।
ਨਹੀਂ, ਜੋੜਾ ਘਰ ਜਮਾ ਕਰਾ ਆਉਂਦੇ ਆ।
ਉਹ ਵੱਡੀਆਂ ਵੱਡੀਆਂ ਜਰਾਬਾਂ ਜਿਹੜੀਆਂ ਹੁੰਦੀਆਂ, ਐਡੀਆਂ ਐਡੀਆਂ ਲੰਬੀਆਂ।
ਉਹ ਜਿੱਥੇ ਆਈ ਲਵ Batala ਲਿਖਿਆ ਨਾ, ਉੱਥੇ ਰੱਖ ਦਿੰਨੇ ਆ।
ਮਿਸਤਰੀਆਂ, ਉਹ ਮਿਸਤਰੀ ਵਾਲੇ ਬੂਟ ਦੀ ਗੱਲ ਨਹੀਂ ਕਰਨੀ ਆ ਕਿਤੇ।
ਸਾਰੀਆਂ ਗੱਲਾਂ ਛੱਡ, ਉਹਦੇ ਕੋਲ ਜਾ ਲਫਾਫੇ ਲਿਆ,
ਯਾਰ
ਨਹੀਂ ਦੇਣੇ ਯਾਰ,
ਬੰਨ ਲੈਨੇ ਆ।
ਮੇਰੀ ਗੱਲ ਸੁਣ, ਤੂੰ ਟੈਨਸ਼ਨ ਕਰ ਨਾ, Batala ਉਹ ਤੇਰਾ ਹੀ ਆ, ਉੱਥੇ ਰੱਖ ਜਾਂਦੇ ਆ।
ਨਹੀਂ ਨਹੀਂ, Batala ਸਾਰਿਆਂ ਦਾ ਯਾਰ।
ਨਹੀਂ, ਉਹ ਤੇਰੀ ਆ।
ਮੈਂ ਨਾ ਹੱਕਦਾਰ ਦਊਂਗਾ ਜਾਨ ਕੱਲੇ ਬਟਾਲੇ ਦਾ ਹੀ।
ਨਹੀਂ ਯਾਰ, ਨਹੀਂ, ਇਦਾਂ ਨਹੀਂ ਕਹਿਣਾ। ਲੋ ਮੈਂ ਤਾਂ ਇੱਧਰ ਜਾਣਾ ਕੈਂਸਲ ਜੇ। ਬਾਕੀ ਵੇਖ ਲਓ, ਇੱਧਰ ਆਹ ਚੀਜ਼ਾਂ ਲੱਗੀਆਂ ਜੇ। ਇੱਕ ਤੇ ਆ ਗੋਲ ਲੱਗੇ ਦਾ ਆ, ਤੇ ਇੱਕ ਆ ਬਾਹਲੀ ਵੱਡੀ ਬੇੜੀ ਲੱਗੀ ਜੇ, ਉਹ ਚੈੱਕ ਕਰੋ ਚੱਲਦੀ, ਤੇ ਇੱਕ ਉਹ ਲੱਗੇ ਦਾ ਆ, ਉਹ ਉਧਰ ਜਿਹੜਾ ਆ ਮੌਤ ਦਾ ਖੂਹ ਆ, ਪਰ ਚੱਲਦਾ ਨਹੀਂ ਪਿਆ।
ਸੱਤਾ ਵੀ ਗਵਾਚ ਗਿਆ ਜੇ।
ਲਓ ਵੀ ਮਿੱਤਰੋ, ਕਾਨਵਾ ਰੋਡ ਵਾਲਾ ਜਿਹੜਾ ਸਿਸਟਮ ਆ ਉਹ ਵੇਖ ਆਈਏ ਮਾੜਾ ਜਿਹਾ। ਇੱਧਰ ਵਾਲਾ ਰਹਿ ਗਿਆ ਜੇ ਇਕੱਲਾ ਆਹ। ਬਾਕੀ ਦੇ ਕਹਿੰਦੇ ਹੋਣੇ ਕਿ ਆਹ ਚੀਜ਼ਾਂ ਨਹੀਂ ਲਈਆਂ। ਸੋ ਇਹ ਜਿਹੜੀਆਂ ਚੀਜ਼ਾਂ ਅੱਜ ਤਾਂ ਨਹੀਂ ਲਈਆਂ, ਆਪਾਂ ਲੇਟ ਬਹੁਤ ਨਿਕਲੇ ਆ ਤੇ ਵਲੋਗ ਨਹੀਂ ਬਣਨਾ ਤਾਂ ਕਰਕੇ। ਤੇ ਕੱਲ ਵੀ ਮੇਲਾ ਲੱਗਣਾ ਵੈਸੇ, ਤੇ ਜੇ ਵਲੋਗ ਬਣਿਆ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਕੀ ਕੀ ਆਪਾਂ ਜਿਹੜੀ ਸ਼ੋਪਿੰਗ ਕਰਦੇ ਆ, ਉਹਦਾ ਵੱਖਰਾ ਇੱਕ ਕੱਢ ਲਾਂਗੇ ਵਲੋਗ।
ਬੱਦਲ ਵੇਖੋ ਉਸਤਾਦ ਜੀ ਕਿੱਦਾਂ ਆਣ ਡਿਆ ਹੋਇਆ।
ਬੱਦਲ ਮੈਂ ਕਿਹਾ ਉਹ ਉਹ ਵੀ ਆਹੋ ਕਾਲਾ ਵਾਲਾ ਨਾ
ਮਾਰ ਦੋ
ਦੋ ਨਹੀਂ ਪੰਜ ਹੀ ਸਿੱਧਾ ਹੀ ਪਹਾੜ ਹੈ, ਪਹਾੜ ਹੈ। ਲੋ ਵੀ ਮਿੱਤਰੋ, ਕਾਨਵਾ ਰੋਡ ਵਾਲੇ ਝੂਟੇ ਜਿਹੜੇ ਆ ਉਹ ਵਿਖਾਈਏ ਤੁਹਾਨੂੰ, ਆਜੋ। ਉਹ ਬੇੜੀ ਇੱਥੇ ਵੀ ਕਿਹੜਾ ਆਹ ਵਾਲਾ ਕਿਉਂ ਵਾਲਾ?
ਮੈਂ ਝੂਟਾ ਲੈਣਾ ਵਾ
ਓਏ ਹੈਂ ਆ ਕੇ ਖਾਂਦੇ ਆ। ਜਾ ਬੁੱਲੇ, ਉਹਨੂੰ ਕਹ ਜਿੰਨੇ ਪੈਸੇ ਲੈਣੇ ਲੱਲਾ, ਵਿੱਚ ਵੜਨਾ ਹੀ।
ਚਾਚਾ, ਮੈਂ ਨਹੀਂ ਜਾਣਾ
ਆ ਜਾ, ਪੁੱਛ ਲੈਨੇ ਆ। ਵੀਰ ਮੇਰੀ ਗੱਲ ਸੁਣ, ਰੁਪਈਆ ਭਾਵੇਂ ਸੌ ਲੱਲਾ, ਪੰਜ ਸੌ ਲੱਲਾ, ਆਹ ਬੰਦਾ ਚੜਾਉਣਾ ਇੱਕ ਵਾਰੀ।
ਨਹੀਂ ਜਾਣਾ ਐਵੇਂ ਏਦਾਂ ਕਿੱਦਾਂ ਜਾਣਾ? ਮੈਂ ਪੈਸੇ ਦਿੰਨਾ ਵਾ, ਡਬਲ ਪੈਸੇ ਲੈ ਲੈ।
ਰੁਕ ਜਾ, ਚੱਲ ਇਹ ਨਹੀਂ। ਲਾਡੀ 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 ਉਰੇ ਆ। ਆ ਨਹੀਂ, ਆ ਇਹਨੂੰ ਚੜਾ ਲਾ।
ਇਹਨੂੰ ਭਰਾ ਚੜਾ ਲਾ ਇਹਨੂੰ ਇਹਨੂੰ
ਮੈਨੂੰ ਵੀ ਨਹੀਂ।
ਨਹੀਂ ਯਾਰ, ਉਹਦੇ ਥੋੜੀ
ਯਾਰ ਕਹਿੰਦਾ ਤੁਹਾਨੂੰ ਝੂਟਾ ਹੀ ਨਹੀਂ ਦੇਣਾ, ਗੱਲ ਮੁੱਕੀ ਆ।
ਯਾਰ ਆ ਚੜਾ ਆਪਾਂ ਨਿਆਣਾ ਕੱਢ ਲਿਆ ਹੋਵੇ, ਇਹਨੂੰ ਚੜਾ, ਲਾਸਟ ਬੰਦਾ ਐਡਾ। ਓਏ ਇਹਨੂੰ ਚੁੱਕ ਲੈ, ਪੰਗੂੜਾ ਚੁੱਕ ਲੈ ਆਪਣਾ, ਪੰਗੂੜਾ ਚੁੱਕ।
ਰਹਿਣ ਦੇ ਯਾਰ, ਉਹਨੇ ਪੈਸੇ ਉਹਨੇ ਪੈਸੇ ਨਹੀਂ ਕਮਾਉਣੇ।
ਫੁੱਲੇ ਦੀ ਪਹਿਲਾਂ ਗੱਲ ਕੀਤੀ ਭਾਜੀ ਆਪਾਂ। ਇੱਥੇ ਲੱਗੇ ਨੇ ਥੋੜੇ ਨਵੇਂ, ਪਰ ਲੋਕੀ ਤਾਂ ਨਹੀਂ ਉੱਤੇ ਚੜੇ ਦੇ ਉੱਤੇ ਖਾਲੀ ਹੋਣਾ ਸਾਰਾ ਪੂਰਾ ਕਿ ਪਾਣੀ ਪਾਣੀ ਆ, ਸੋ ਤਾਂ ਕਰਕੇ। ਬਾਕੀ ਗੋਲ ਪੰਘੂੜਾ ਤੇ ਬੇੜੀ ਹੀ ਇੱਥੇ ਆ। ਆਪਾਂ ਵੱਡੀ ਬੇੜੀ ਤੇ ਲੱਲਿਆ ਦਾ ਜਿਹੜੀ ਇੱਕ ਸੌ ਦਸ ਫੁੱਟ ਦੀ ਆ, ਇੱਕ ਸੌ ਸੱਤਰ ਫੁੱਟ ਜਿਹੜੀ ਆ, ਆਹ ਛੋਟੀਆਂ ਆ। ਕੀ ਬੇਲਪੁੜੀ? ਬੇਲਪੁੜੀ ਭਾਜੀ ਮੈਂ ਵਲੋਗ ਬੰਦ ਕਰਕੇ ਹੁਣ ਖਾਣੀ ਜੀ। ਉਹ ਵੀ ਮਿੱਤਰੋ, ਇੱਧਰ ਹੁਣੇ ਹੁਣੇ ਕਾਂਡ ਹੋ ਕੇ ਹਟਿਆ ਤੇ ਇੱਧਰ ਭਰਾ ਹੁਣੇ ਮਿਲੇ ਨੇ। ਹਾਂਜੀ ਭਾਈ, ਠੀਕ ਠਾਕ ਜੀ?
ਵਧੀਆ ਵਧੀਆ,
ਖੁਸ਼ ਜੇ ਹੁਣ ਆ ਗਏ ਵਲੋਗ ਵਲੋਗ 'ਚ?
ਬੜਾ ਮਜ਼ਾ ਆਉਂਦਾ ਤੁਹਾਡੇ ਵਲੌਗ ਵੇਖਣ ਦਾ।
ਹੋਰ ਕਿਹਨੂੰ ਲਿਆਉਣਾ ਭਾਈ? ਉਹਨਾਂ ਨੂੰ ਵੀ ਲਿਆਉਣਾ। ਲਓ ਭਾਈ, ਤੁਸੀਂ ਵੀ ਆ ਗਏ ਜੀ।
ਹਾਂ, ਸਾਰਿਆਂ ਲਿਆ, ਇਹਨੂੰ ਵੀ ਲਿਆ ਮੇਰੇ ਭਰਾ ਨੂੰ, ਇਹਨੂੰ ਵੀ ਲਿਆ, ਇਹਨੂੰ ਵੀ।
ਹੋਰ ਕੋਈ ਹੈਗਾ ਬੰਦਾ ਦੱਸੋ। ਲਓ ਤੁਹਾਨੂੰ ਵੀ ਆ ਗਏ ਜੀ। ਠੀਕ ਜੀ।
ਇਹ ਕਿੱਦਣ ਆਉਣਾ ਵਾ?
ਇਹ ਭਾਜੀ ਪਾ ਦਾਂਗੇ ਜਿੱਦਣ ਕੱਲ ਜਾਂ ਪਰਸੋਂ ਪੈ ਜਾਏਗਾ। ਲਓ ਵੀ ਭਰਾ ਮਿਲੇ, ਕਹਿੰਦੇ ਵਲੋਗ ਚ ਲੈ ਲਓ। ਖੁਸ਼ ਜੇ ਭਾਜੀ? ਆ ਗਏ ਜੀ। ਠੀਕ ਹੈ ਭਾਜੀ। ਹੱਥ ਹੁਣ ਤਾਂ ਕਰਾ ਦੋ ਇੱਕ ਵਾਰੀ। ਨਹੀਂ ਨਹੀਂ, ਪਿੱਛੇ ਵਾਈਡ ਐਂਗਲ ਲੱਗਾ ਭਾਈ, ਵਾਈਡ।
ਇੱਕ ਮਿੰਟ ਮੇਰਾ ਵੀਰ। ਬੋਲੇ ਸੋਹਣਿਆ।
ਕੱਲਾ ਬੋਲਦੇ ਫਿਰ। ਨਜ਼ਾਰੇ ਚੈੱਕ ਕਰੋ, ਰਾਤ ਦੇ ਸਾਢੇ ਅੱਠ ਵੱਜ ਗਏ ਜੇ, ਰੌਣਕਾਂ ਪਹੁੰਚ ਗਈਆਂ। ਲੋ ਵੀ ਮਿੱਤਰੋ, ਇੱਥੇ ਆਪਾਂ ਇੱਕ ਐਟਮ ਵੇਖੀ ਜਾਂ ਚਲਾ ਕੇ ਵਿਖਾਨੇ ਤੁਹਾਨੂੰ। ਬਾਹਲੀ ਸਿਰਾ ਐਟਮ ਜੀ ਆ, ਵੀਰ ਉਹਨਾਂ ਨੇ ਵੀ ਫੜੀ ਆ ਉਧਰ, ਬੜੀ ਦੂਰ ਤੱਕ ਵੱਜਦੀ ਆ। ਸੈੱਲ ਪੈਂਦੇ ਵੀਰੇ ਚ
बड़े वाली से।
ਇਹ ਕਿਹੜਾ ਸੈੱਲ ਪੈਂਦਾ ਆ? ਦੋ ਤਿੰਨ
हाँ, ढाई सौ पाजी।
ਲਿਆ ਵੀਰ, ਛੱਡ ਦੇ ਛੱਡ ਦੇ, ਵਿਖਾ ਇੱਧਰ ਸਾਰੇ ਫੀਚਰ ਵਿਖਾ ਇੱਥੇ। ਇੱਕ ਹੋਰ, ਹਾਂ
ले लो सिग्नल जहाँ तक मारो। ठीक है,
ਠੀਕ ਆ,
ये लगा लो अपना।
ਚੱਲ ਠੀਕ ਹੈ, ਓਕੇ ਵੀਰ। ਲੋ ਵੀ ਮਿੱਤਰੋ, ਆ ਦੋ ਸੌ ਦੀ ਆਈ ਆ ਫੜੀ।
पैसे दे दिए दे दो दो
ਇੱਕ ਮਿੰਟ, ਮੈਂ ਪੈਸੇ ਫੜਾ ਦਾਂ, ਚੇਤਾ ਭੁੱਲ ਚੱਲਾ ਸੀ ਯਾਰ।
दे दो पाजी, ले दो।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਠੀਕ ਠਾਕ ਜੀ? Batala promotion ਵਾਲਾ। ਹਾਂਜੀ ਭਾਜੀ। ਉਹ ਵੀ ਸੱਤਾ ਹੁਣ ਤੁਹਾਨੂੰ ਮਾਰ ਕੇ ਵਿਖਾਏਗਾ। ਉਹ ਚੈੱਕ ਕਰੋ ਟਾਵਰ ਤੇ ਕਿੱਥੋਂ ਤੱਕ ਵੱਜਦੀ ਜੀ। ਸੱਤੇ ਮੇਨ ਇਹਦੀ ਆ ਲਾਈਨ ਜੀ ਜਿਹੜੀ ਵੱਜਦੀ ਨਾ, ਆਹ ਜਿਹੜੀ ਵੇਖੀ ਇੱਧਰ ਵੇਖੀ, ਛੱਡੀ ਇੱਕ ਮਿੰਟ। ਆਹ ਜਿਹੜੀ ਲਾਈਨ ਜੀ ਆ ਉੱਪਰ ਜਾਂਦੀ, ਇਹ ਕੰਮ ਦੀ ਉਹ। ਚਲੋ ਪੈਸਾ ਵਰਥ ਜੀ।
ਕੀ ਹਾਲ ਜੀ?
ਵਧੀਆ ਭਾਜੀ, ਵਧੀਆ ਵਧੀਆ, ਬਸ ਵਧੀਆ।
ਠੀਕ ਠਾਕ ਜੀ? ਹੋਰ ਕਿੱਥੇ ਹੁੰਦੇ ਆ ਜੇ ਕੱਲ?
ਕਿਤੇ ਨਹੀਂ ਭਾਜੀ, ਇੱਥੇ ਹੀ ਸੜਕਾਂ ਤੇ ਹੀ। ਠੀਕ ਆ ਜੀ, ਬਸ ਵਧੀਆ ਭਾਜੀ। ਆਓ ਵੀ ਮਿੱਤਰੋ, ਜਹਾਜ਼ ਦੇ ਉੱਤੇ ਬਹਿ ਕੇ ਯਾਰ ਹੁਣੇ ਪਹੁੰਚ ਗਏ ਫਿਰ ਆਈ ਲਵ Batala ਲਾਗੇ।
ਹਾਂ, thank you.
ਛੱਟਾਂ ਆ ਗਈਆਂ ਉੱਥੇ ਹੋਈ ਥੱਲੇ।
ਯਾਰ ਕੁਛ ਵੇਖੀਏ ਲੰਗਰ ਲੰਗਰ ਅੱਗੇ, ਲੰਗਰ ਵੇਖੀਏ।
ਕੀ
ਓਏ ਸੱਤੇ, ਲੰਗਰ ਖਾਣਾ ਨਾ, ਲੰਗਰ ਖਾਣਾ ਬਸ
ਲੰਗਰ ਤੇ ਹਮਲਾ ਕਰਨਾ ਕਹਿੰਦਾ?
ਲੰਗਰ ਨੂੰ ਦੋ ਹੱਥ
ਵੇਖੀਏ, ਜੇ ਮੰਨ ਲਾ ਇੱਕ ਇੱਕ ਜੇ ਮਿਲਦਾ, ਇੱਕ ਇੱਕ ਖਾ ਲੈਣੇ ਜਾ ਕੇ।
ਚਲੋ ਹੁਣ ਲੰਗਰ ਵਾਲਾ ਫਿਰ ਅਪਰੋਚ ਕੀਤੀ ਜਾਏ।
ਉਹ ਤੇ ਲੱਗਾ ਜੇ, ਉਹ ਤੇ ਉਹ ਤੇ
ਮਾਮਾ ਕੋਲ ਆਪਣਾ ਲੰਗਰ ਹੀ ਲੱਗਾ ਵਾ।
ਚਲੋ ਫਿਰ ਲੰਗਰ ਬੰਦੇ ਵਾਲਿਆਂ ਦੇ ਉਹ ਵੀ।
ਓਏ ਭਾਜੀ,
ਅੰਬੇ ਤੋਂ ਡਰ ਲੱਗਦਾ ਸਾਰਿਆਂ ਨੂੰ ਯਾਰ।
ਲਓ ਵੀ ਮਿੱਤਰੋ, ਹੁਣ ਆਪਾਂ ਉਸ ਜਗ੍ਹਾ ਤੇ ਆ ਗਏ ਜਿੱਥੇ ਹੁੱਲੜਬਾਜੀ ਹੁੰਦੀ ਆ। ਸੋ ਵੇਖਦੇ ਆ ਜਾ ਕੇ ਉੱਥੇ ਕੀ ਸੀਨ ਚੱਲਿਆ। ਸੱਤੇ ਉੱਤੇ ਚਲੀਏ ਹਨਾ, ਉੱਤੋਂ ਦੇਖੀਏ ਜਾ ਕੇ। ਐ ਉੱਧਰ ਚੈੱਕ ਕਰੋ, ਪੂਰੀਆਂ ਐ ਟਰੈਕਟਰ ਟਰੂਟਰ ਖਿਲਾਰੇ ਦੇ ਆ। ਇਹ ਹੈਗਾ ਯਾਰ ਰਾਈਫਲ ਵਾਲਾ ਏਰੀਆ। ਸੋ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਟਾਲੇ ਵਾਲਿਆਂ ਨੂੰ ਪਤਾ ਹੀ ਆ।
ਉਹਦੇ ਸਟੇਜ ਲਾਈ ਉਹਨਾਂ ਨੇ ਮੇਰੇ ਹਿਸਾਬ ਨਾਲ।
ਨਹੀਂ, ਉਹ ਸਟੇਜ ਚੁੱਕੀ ਗਈ ਹੋਣੀ ਆ ਇੰਨੇ ਨੂੰ। ਠੀਕ ਠਾਕ ਜੀ,
ਸ਼ਰਮਾ ਦੀ ਗੱਡੀ 'ਚ ਮਾਰ ਗਏ।
ਠੀਕ ਠਾਕ ਜੀ।
ਇੱਧਰ ਹੁੰਦੀ ਯਾਰ ਪੂਰੀ ਯੈਸ, ਪਰ ਉਹ ਪਿੱਛੇ ਜੇ ਤੁਹਾਨੂੰ ਪਤਾ ਆ ਸੀਨ ਬਹੁਤਾ ਜ਼ਿਆਦਾ ਇਹਨਾਂ ਨੇ ਖਰਾਬ ਕਰਤਾ ਸੀ ਤੇ ਹੁੱਲੜਬਾਈ ਜ਼ਿਆਦਾ ਹੋ ਗਈ, ਤਾਂ ਕਰਕੇ ਉਹਨਾਂ ਨੇ ਬੰਦ ਕਰਤੀ। ਬਾਕੀ ਹੁਣ ਵੇਖਦੇ ਆ।
ਉਹਦਾ ਕੰਮ ਯੈਸ ਪਲੱਸ ਹੀ
ਉਹ ਭਰਾਵਾ ਯੈਸ ਪਲੱਸ ਹੀ ਉੱਤੇ ਚਲੋ ਫਿਰ ਉਹ ਉਧਰੋਂ ਦੀ
ਹੁੰਦਿਆ ਜੇ।
ਕੀ ਹੋਇਆ ਵਾ?
ਹੁੰਦਾ ਪਿਆ ਆ, ਵਿੱਚੋਂ ਵਿੱਚ ਕਿਸੇ ਨਾ ਕਿਸੇ ਨੂੰ ਹਿੱਲ ਉੱਠਦੀ ਹੋਊਗੀ। ਸੋ ਤੁਹਾਨੂੰ ਹੁੱਲੜਬਾਜੀ ਵਿਖਾਉਂਦੇ ਕਿਵੇਂ ਹੁੰਦੀ ਆ। ਲੋ ਵੀ ਮਿੱਤਰੋ, ਉੱਥੇ ਆ ਗਏ ਆ, ਪਰ ਇੱਥੇ ਤੇ ਸਿਰਫ ਮੋਟਰਸਾਈਕਲਾਂ ਵਾਲੇ ਵੀਰ ਆ ਖੜੇ ਤੇ, ਪਰ ਹੁੱਲੜਬਾਜੀ ਵਾਲੇ ਕੋਈ ਨਹੀਂ ਹੈਗੇ। ਮਤਲਬ ਕਿ ਉਹ ਪੁਲਿਸ ਵਾਲਿਆਂ ਨੇ ਕੰਮ ਬੰਦ ਕਰਾਤਾ ਦਾ ਆ।
ਹਨਾ ਵੀਰ,
ਕੀ ਹਾਲ ਜੀ?
ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਕੀ ਹਾਲ ਜੀ ਭਾਜੀ?
ਵਧੀਆ ਭਾਜੀ।
ਠੀਕ ਜੇ।
ਉਹ ਉਹ ਜਿਹੜਾ ਟਰੈਕਟਰ ਪਟਾਕੇ ਨਹੀਂ ਮਾਰਦਾ, ਉਹ ਅਭੀ ਹੋਣਾ ਦਾ ਹੀ ਉਹ। ਮਿੱਤਰੋ, ਮੁੰਡਿਆਂ ਦੇ ਸ਼ੌਂਕ ਚੈੱਕ ਕਰੋ, ਸਕੂਟਰੀਆਂ ਹੀ ਐ ਲਸ਼ਕਾਈਆਂ ਜੀ।
ਬਾਗ ਨਹੀਂ ਲੈਣਾ। ਇਹ ਤਾਂ ਆਪਾਂ ਦੋ ਥੋੜੀ ਕਿਹਾ ਵਾ ਕਿ ਤੂੰ ਆਈ ਮਰਜ਼ੀ। ਹਾਂ, ਕਰਨੀ ਹੈ ਤੇ ਆਪਣੀ ਮਰਜ਼ੀ ਹੈ, ਤੈਨੂੰ ਕਿਹੜਾ ਕਹਿਣ ਦਾ ਫਾਇਦਾ।
ਉਹ ਵੀ ਮਿੱਤਰੋ, ਮੇਲਾ ਵੇਖ ਲਿਆ ਤੇ ਯਾਰ ਹੁਣੇ ਹੁਣ ਜਾ ਰਹੇ ਨੇ ਘਰ ਨੂੰ। ਸੋ ਇਹ ਹੁਣ ਫੁੱਲੇ ਹੁਣੇ ਜਾਣਗੇ ਆਪਣੇ ਪਿੰਡ ਨੂੰ, ਕਿਉਂਕਿ ਅਫਸਰ ਗਵਾਚ ਗਿਆ ਦਾ ਆ। ਤੇ ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੋਗ ਨਾਲ। ਕੋਸ਼ਿਸ਼ ਕਰਾਂਗੇ ਕੱਲ ਫਿਰ ਵਲੋਗ ਬਣਾ ਲਈਏ ਦਿਨੇ, ਕਿਉਂਕਿ ਅੱਜ ਮੌਸਮ ਜਿਹੜਾ ਤੁਹਾਨੂੰ ਪਤਾ ਹੀ ਹੈ ਖਰਾਬ ਹੋ ਗਿਆ ਸੀਗਾ। ਤੇ ਬਾਕੀ ਜਿਹੜੇ ਵੀ ਚੈਨਲ ਉੱਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੋਗ ਦੇ ਨਾਲ। ਟੇਕ ਕੇਅਰ, ਰੱਬ ਰਾਖਾ, ਬਾਏ ਬਾਏ।